ਆ, ਸਵਾਲ ਲਾਉਂਦੇ ਆ। ਲਗਭਗ ਅੱਠ ਸੌ ਸਵਾਲ ਪੰਜਾਬ ਦੀ ਅਸੈਂਬਲੀ ਚ ਲਾਇਆ। ਤੇ ਮੈਂ ਕਿਉਂ ਕਹਿ ਰਿਹਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਆਓ ਇਸ ਪਾਰਲੀਮੈਂਟ ਤੇ ਕਬਜ਼ਾ ਕਰੀਏ, ਇਸ ਸੱਤਾ ਤੇ ਕਬਜ਼ ਹੋਈਏ, ਜਿੱਥੋਂ ਸਾਡਾ ਭਵਿੱਖ ਬਦਲਣਾ ਹੈ, ਜਿੱਥੇ ਸਾਡੀ ਤਕਦੀਰ ਬਦਲਣੀ ਹੈ, ਕਿਉਂਕਿ ਉੱਥੇ ਲੱਖਾਂ ਕਰੋੜਾਂ ਰੁਪਇਆਂ ਦਾ ਬਜਟ ਹੈ ਜੋ ਐਜੂਕੇਸ਼ਨ ਤੇ ਲੱਗ ਜਵੇ, ਸਾਡੇ ਬੱਚੇ ਪੜ੍ਹ ਸਕਦੇ ਆ। ਉਹ ਸਿਹਤ ਤੇ ਲੱਗ ਜਵੇ, ਸਾਡਾ ਇਲਾਜ ਫ੍ਰੀ ਹੋ ਸਕਦਾ ਹੈ। ਉਹ ਜਿਹੜਾ ਡਿਵੈਲਪਮੈਂਟ ਤੇ ਲੱਗ ਜਾਏ, ਸਾਡੇ ਆਈਏਐਸ ਪੀਸੀਐਸ ਬਣ ਸਕਦੇ ਆ। ਜੇ ਉਹ ਬੇਰੁਜ਼ਗਾਰੀ ਦੂਰ ਕਰਨ ਲਈ ਲੱਗ ਜਵੇ, ਤਾਂ ਕੋਈ ਵੀ ਨੌਜਵਾਨ ਬੇਰੁਜ਼ਗਾਰ ਨਹੀਂ ਰਹਿ ਸਕਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਅਸੀਂ ਪੰਜਾਬ ਦੀ ਅਸੈਂਬਲੀ 'ਚ, ਕਿਉਂਕਿ ਪਿਛਲੇ ਬਜਟ ਦੇ ਦੌਰਾਨ ਵਿੱਤ ਮੰਤਰੀ ਨੇ ਕਿਹਾ ਕਿ ਅਸੀਂ ਬੇਗਮਪੁਰੇ ਦਾ ਬਜਟ ਲੈ ਕੇ ਆਏ ਹਾਂ। ਮੈਂ ਜਦੋਂ ਪੜ੍ਹਿਆ, ਮੈਂ ਪੁੱਛਿਆ ਕਿ ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦਾ ਜਿਹੜਾ ਉਹਨਾਂ ਦਾ ਥਾਟ ਸੀ, ਉਹਨਾਂ ਨੇ ਕਿਹਾ ਸੀ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੇ ਠਾਓ, ਨਾ ਤਜਵੀਜ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਗੁਰੂ ਸਾਹਿਬ ਕਹਿੰਦੇ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਵੇ ਕਿਹੜੇ ਬੇਗਮਪੁਰੇ ਦੀ ਗੱਲ ਕਰਦੇ ਆ, ਜਿੱਥੇ ਜਿਹੜਾ ਤਿੰਨ ਲੱਖ ਵਿਦਿਆਰਥੀ ਪੜ੍ਹਾਈ ਛੱਡ ਗਿਆ, ਪੰਜਾਹ ਹਜ਼ਾਰ ਵਿਦਿਆਰਥੀ ਆਪਣੀ ਡਿਗਰੀਆਂ ਲਈ ਤਰਸ ਰਿਹਾ, ਜਿਹੜਾ ਤਿੰਨ ਲੱਖ ਮੁਲਾਜ਼ਮ ਹੈ ਉਹ ਤਰੱਕੀਆਂ ਲਈ ਰੋ ਰਿਹਾ, ਔਰ ਵਿਦਿਆਰਥੀਆਂ ਨੂੰ ਰੋਲ ਨੰਬਰ ਨਹੀਂ ਦਿੱਤੇ ਜਾਂਦੇ, ਵਿਦਿਆਰਥੀਆਂ ਨੂੰ ਪੇਪਰਾਂ ਤੋਂ ਉਠਾਇਆ ਜਾਂਦਾ, ਲੋਕਾਂ ਨੂੰ ਜਿਹੜਾ ਪੀੜਤ ਜਿਹੜੇ ਪਰਿਵਾਰਾਂ ਉਹਨਾਂ ਨੂੰ ਕੁੱਟਿਆ ਜਾਂਦਾ। ਗੁਰੂ ਰਵਿਦਾਸ ਜੀ ਇੱਦਾਂ ਦੇ ਬੇਗਮਪੁਰਾ ਦੀ ਗੱਲ ਨਹੀਂ ਸੀ ਕਰਦੇ। ਤੁਹਾਨੂੰ ਇਸ ਗੱਲ ਤੇ ਜਿਹੜਾ ਗੁਰੂ ਰਵਿਦਾਸ ਜੀ ਦੀ ਗੱਲ ਹੈ ਉਹਨੂੰ ਜੇ ਇੰਪਲੀਮੈਂਟ ਕਰਨਾ, ਜਿਸ ਤਰ੍ਹਾਂ ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਲਾ ਕੇ ਔਰ ਇਸ ਦੇਸ਼ ਦੇ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੇ ਆ, ਔਰ ਤੁਸੀਂ ਧੋਖਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨਾਲ ਵੀ ਕਰ ਰਹੇ ਆ। ਮੈਂ ਕਿਹਾ ਤੁਸੀਂ ਸਹੁੰ ਚੱਕੀ, ਤੁਸੀਂ ਅੱਜ ਤੱਕ ਜ਼ਿਲ੍ਹਾ ਨਵਾਂ ਸ਼ਹਿਰ ਦੇ ਅੰਦਰ ਕੋਈ ਮੈਡੀਕਲ ਕਾਲਜ ਨਹੀਂ ਬਣਾਇਆ, ਨਾ ਕੋਈ ਇੰਡਸਟਰੀ ਲਾਈ, ਨਾ ਕੋਈ ਐਜੂਕੇਸ਼ਨ ਸੈਂਟਰ ਖੋਲ੍ਹਿਆ। ਆਪਾਂ ਹਰ ਮਹਾਂਪੁਰਸ਼ਾਂ ਦੇ ਨਾਲ ਜਿਹੜਾ ਧੋਖਾ ਕਰ ਰਹੇ ਹਾਂ, ਇਸ ਧੋਖੇ ਪ੍ਰਤੀ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਇੱਦਾਂ ਦੇ ਬਹੁਤ ਸਾਰੇ ਮਾਮਲੇ ਸਮੇਂ-ਸਮੇਂ ਤੇ ਅਸੀਂ ਉਸੇ ਚੱਕਦੇ ਹਾਂ ਕਿ ਤਾਂ ਹੀ ਚੱਕ ਸਕੇ ਹਾਂ ਜੇ ਭੈਣ ਕੁਮਾਰੀ ਮਾਇਆਵਤੀ ਜੀ ਦਾ ਆਸ਼ੀਰਵਾਦ ਹੈ ਔਰ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ। ਆਓ ਇਕੱਠੇ ਹੋ ਕੇ ਪੰਜਾਬ ਦੀ ਧਰਤੀ ਤੋਂ ਇਸ ਵਾਰ ਆਪਾਂ ਮੈਂਬਰ ਪਾਰਲੀਮੈਂਟ ਜਿਤਾਈਏ, ਤਾਂ ਜੋ ਸਾਡਾ ਸੈਂਟਰ ਦੇ ਵਿੱਚ ਜਿਹੜਾ ਬਜਟ ਦਾ ਹਿੱਸਾ ਆ ਉਹ ਪੰਜਾਬ ਦੇ ਵਿੱਚ ਖਰਚ ਕਰਾ ਸਕੀਏ। ਪਿਛਲੇ ਦਿਨੀ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਸੀ, ਪੰਦਰਾਂ ਮਾਰਚ ਨੂੰ, ਤਾਂ ਸੈਸ਼ਨ ਚੱਲ ਰਿਹਾ ਸੀ। ਮੈਨੂੰ ਪਤਾ ਲੱਗਿਆ ਕਿ ਸੈਸ਼ਨ ਜਿਹੜਾ ਉੱਠ ਜਾਣਾ, ਤਾਂ ਮੈਂ ਤੇਰਾਂ ਤਰੀਕ ਨੂੰ ਇਹ ਬੋਲਿਆ।
ਕਿ ਇਸ ਦੇਸ਼ ਦੇ ਅੰਦਰ ਕਰੋੜਾਂ ਲੋਕਾਂ ਨੂੰ ਜਿਹੜਾ ਮਾਨਵ ਦੀ ਜ਼ਿੰਦਗੀ ਜਿਉਣ ਦਾ ਹੱਕ ਦੇਣ ਵਾਲੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਇਸ ਪੰਜਾਬ ਦੀ ਧਰਤੀ ਦੇ ਜੰਮਪਲ ਸੀ। ਪੰਜਾਬ ਦੀ ਧਰਤੀ ਤੋਂ ਪੈਦਾ ਹੋ ਕੇ ਉਹਨਾਂ ਨੇ ਪੂਰੇ ਦੇਸ਼ ਦੇ ਅੰਦਰ ਇੱਕ ਲਹਿਰ ਖੜਾ ਕੀਤੀ। ਪਿਛਲੇ ਛੱਤੀ ਸਾਲਾਂ ਤੋਂ ਰਾਸ਼ਟਰੀ ਪਾਰਟੀ ਹੈ, ਚੌਦਾਂ ਸਟੇਟਾਂ ਸਾਡੇ ਐਮ ਐਲ ਏ, ਐਮ ਪੀ ਹੈ ਔਰ ਲਗਾਤਾਰ ਭੈਣ ਕੁਮਾਰੀ ਮਾਇਆਵਤੀ ਦੀ ਅਗਵਾਈ ਦੇ ਅੰਦਰ ਅਸੀਂ ਅੱਗੇ ਵਧ ਰਹੇ ਹਾਂ। ਜਿਸ ਪੰਜਾਬ ਦੇ ਅੰਦਰ ਸਾਹਿਬ ਕਾਂਸ਼ੀ ਰਾਮ ਜੀ ਪੈਦਾ ਹੋਏ, ਅੱਜ ਤੱਕ ਅਸੀਂ ਉਹਨਾਂ ਦੀ ਕੋਈ ਸਮਾਰਕ ਨਹੀਂ ਬਣਾ ਸਕੇ। ਔਰ ਇਸੇ ਤਰ੍ਹਾਂ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਔਰ ਗਿਆਨੀ ਜ਼ੈਲ ਸਿੰਘ ਦੀ ਗੱਲ ਕੀਤੀ ਵੀ ਉਹ ਵੀ ਪੰਜਾਬੀ ਸੀ, ਉਹਨਾਂ ਦੀਆਂ ਸਮਾਰਕਾਂ ਵੀ ਨਹੀਂ ਬਣੀਆਂ। ਔਰ ਆਓ ਆਪਾਂ ਅਸੈਂਬਲੀ ਦੇ ਅੰਦਰ ਮਤਾ ਪਾਈਏ ਕਿ ਉਹਨਾਂ ਨੂੰ ਭਾਰਤ ਰਤਨ ਮਿਲਣਾ ਚਾਹੀਦਾ ਹੈ। ਔਰ ਪੰਜਾਬ ਦੀ ਅਸੈਂਬਲੀ ਨੇ ਸਰਬਸੰਮਤੀ ਨਾਲ ਮਤਾ ਪਾਇਆ ਕਿ ਜਿਹੜਾ ਇਹਨਾਂ ਰਹਿਬਰਾਂ ਨੂੰ ਭਾਰਤ ਰਤਨ ਮਿਲੇ। ਪੰਜਾਬ ਦੇ ਅੰਦਰ ਓਬੀਸੀ ਜਮਾਤਾਂ ਦੀ ਗੱਲ ਉੱਨੀ ਸੌ ਇਕਵੰਜਾ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਰਿਜ਼ਾਈਨ ਕੀਤਾ ਕਿ ਆਰਟੀਕਲ ਤਿੰਨ ਸੌ ਚਾਲੀ ਦੇ ਤਹਿਤ ਜਿਹੜਾ ਇਹਨਾਂ ਦਾ ਪ੍ਰਾਵਧਾਨ ਹੈ ਰਿਜ਼ਰਵੇਸ਼ਨ ਦਾ, ਉਹ ਨਹੀਂ ਮਿਲ ਰਿਹਾ। ਉਹਦੇ ਤੋਂ ਬਾਅਦ ਕਮਿਸ਼ਨ ਬਣੀ, ਮੈਂ ਡਿਟੇਲ ਦੇ ਨਾਲ ਛੇ ਸੱਤ ਮਿੰਟ 'ਚ ਆਪਣੀ ਗੱਲ ਰੱਖੀ ਕਿ ਪੰਜਾਬ ਦੇ ਅੰਦਰ ਜੇ ਮੰਡਲ ਕਮਿਸ਼ਨ ਰਿਪੋਰਟ ਦੇਸ਼ ਦੇ ਅੰਦਰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਕਰਾ ਸਕਦੇ ਆ, ਭੈਣ ਕੁਮਾਰੀ ਮਾਇਆਵਤੀ ਜੀ ਉੱਤਰ ਪ੍ਰਦੇਸ਼ ਦੇ ਅੰਦਰ ਲਾਗੂ ਕਰ ਸਕਦੇ ਆ, ਤਾਂ ਪੰਜਾਬ ਦੇ ਅੰਦਰ ਵੀ ਓਬੀਸੀ ਜਮਾਤਾਂ ਦੀ ਆਬਾਦੀ ਚਾਲੀ ਪਰਸੈਂਟ ਹੈ, ਤਾਂ ਸਾਨੂੰ ਪੰਜਾਬ ਦੇ ਅੰਦਰ ਵੀ ਜਿਹੜੀਆਂ ਮੰਡਲ ਕਮਿਸ਼ਨ ਰਿਪੋਰਟ ਲਾਗੂ ਕਰਨੀ ਚਾਹੀਦੀ ਆ। ਇਹ ਇੱਕ ਅੰਦੋਲਨ ਹੈ ਜਿਹੜਾ ਅਸੀਂ ਪੰਜਾਬ ਦੀ ਅਸੈਂਬਲੀ 'ਚ ਜਿਹੜਾ ਕਲਮਬੰਦ ਕਰ ਰਹੇ ਹਾਂ। ਚਾਹੇ ਸੌ ਸਾਲ ਬਾਅਦ ਆਵੇ ਤਾਂ ਸਾਡੇ ਰਹਿਬਰਾਂ ਦਾ ਜਿਸ ਤਰ੍ਹਾਂ ਇਤਿਹਾਸ ਹੈ, ਉਹ ਸਾਨੂੰ ਸਾਰੀ ਜਗ੍ਹਾ ਮਿਲ ਸਕਦਾ ਹੈ। ਆਪਣਾ ਐਮ ਐਲ ਏ, ਆਪਣਾ ਨੁਮਾਇੰਦਾ ਕਿਆ ਬੋਲਿਆ, ਉਹ ਵੀ ਮਿਲ ਸਕਦਾ ਹੈ। ਇਸ ਕਰਕੇ ਤੁਹਾਨੂੰ ਅਪੀਲ ਹੈ ਕਿ ਜਿਸ ਤਰ੍ਹਾਂ ਆਪਾਂ ਆਪਣੇ ਨੁਮਾਇੰਦੇ ਜਿਤਾ ਕੇ ਭੇਜੀਏ, ਤਾਂ ਜੋ ਸਾਡੇ ਦੁੱਖਾਂ ਦਾ ਹੱਲ, ਸਾਡੇ ਦੁੱਖਾਂ ਦੀ ਗੱਲ ਜਿਹੜੀ ਉੱਥੇ ਜਾ ਕੇ ਕਹਿਣ, ਤਾਂ ਜੋ ਇਸ ਦੇਸ਼ ਦੇ ਅੰਦਰ ਬੇਗਮਪੁਰੇ ਦੇ ਖਾਲਸਾ ਰਾਜ ਦੀ ਸਥਾਪਨਾ ਹੋ ਸਕੇ, ਐਸਾ ਚਾਹੂੰ ਰਾਜ ਮੈਂ ਦੀ ਗੱਲ ਹੋ ਸਕੇ। ਭੈਣ ਕੁਮਾਰੀ ਮਾਇਆਵਤੀ ਜੀ ਨੂੰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਾ ਕੇ, ਜਿਸ ਤਰ੍ਹਾਂ ਉਹਨਾਂ ਨੇ ਯੂਪੀ ਦੇ ਅੰਦਰ ਜਿਹੜੇ